ਹਾਂਜੀ, ਗੱਲ ਕਰਾਂਗੇ ਇੱਕ ਸਾਧਵੀ ਅਤੇ ਸਾਧ ਦੀ ਵੀਡੀਓ ਦੀ, ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਭਗਵੇਂ ਕੱਪੜਿਆਂ ਵਾਲੀ ਮਹਿਲਾ ਜੋ ਕਿ ਆਪਣੇ ਕਮਰੇ ਦੇ ਵਿੱਚ ਬੈਠੀ ਨਜ਼ਰ ਆਉਂਦੀ ਹੈ ਤੇ ਇਸ ਤੋਂ ਬਾਅਦ ਭਗਵੇਂ ਕੱਪੜਿਆਂ ਵਾਲਾ ਇੱਕ ਵਿਅਕਤੀ ਉਸਦੇ ਕਮਰੇ ਦੇ ਵਿੱਚ ਆਉਂਦਾ ਤੇ ਉਸ ਦੇ ਨਾਲ ਕੁਝ ਅ, ਜਿਹੜੇ ਕਿ ਹਰਕਤਾਂ ਕਰਦਾ ਹੋਇਆ ਨਜ਼ਰ ਆਉਂਦਾ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਦਿਨਾਂ ਤੋਂ ਕਾਫੀ ਜਿਹੜੀ ਕਿ ਵਾਇਰਲ ਵੀ ਹੋ ਰਹੀ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਨੇ। ਅ, ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਭੇਸ ਤਾਂ ਭਗਵਾਂ ਪਾਇਆ ਜਾ ਰਿਹਾ ਤੇ ਲੋਕਾਂ ਨੂੰ ਤਾਂ ਇਹ ਲੋਕ ਸਾਧ ਬਣ ਕੇ ਦਿਖਾਉਂਦੇ ਨੇ ਕਿ ਅਸੀਂ ਤਾਂ ਭਗਤੀ ਦੇ ਵਿੱਚ ਪੂਰੇ ਲੀਨ ਆ, ਪਰ ਦੂਜੇ ਪਾਸੇ ਇਹਨਾਂ ਦੇ ਵੱਲੋਂ ਕਿਵੇਂ ਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਇਹ ਵੀਡੀਓ ਨੇ ਲੋਕਾਂ ਨੂੰ ਜਿਹੜਾ ਕਿ ਇੱਕ ਬੋਲਣ ਦਾ ਮੌਕਾ ਦਿੱਤਾ ਤਾਂ ਲੋਕਾਂ ਨੇ ਖੂਬ ਜਿਹੜੇ ਕਿ ਲਾਹਨਤਾਂ ਪਾਈਆਂ ਕਿ ਜੇਕਰ ਤੁਸੀਂ ਅਜਿਹਾ ਕੁਝ ਕਰਨਾ ਹੀ ਹੁੰਦਾ ਤਾਂ ਫਿਰ ਇਹਦੇ ਨਾਲ ਤਾਂ ਚੰਗਾ ਕਿ ਤੁਸੀਂ ਅ, ਵਿਆਹ ਕਰਵਾ ਲਿਆ ਕਰੋ, ਪਰ ਇਸ ਤਰੀਕੇ ਦੇ ਨਾਲ ਤੁਸੀਂ ਇਸ ਭਗਵੇਂ ਅ, ਚੋਲੇ ਨੂੰ ਜਿਹੜਾ ਕਿ ਬਦਨਾਮ ਨਾ ਕਰਿਆ ਕਰੋ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜਿਹੜੀ ਕਿ ਅ, ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਹੁਣ ਇਸ ਵੀਡੀਓ ਨੂੰ ਲੈ ਕੇ ਸਾਧਵੀ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਸਨੇ ਇਸ ਵੀਡੀਓ ਨੂੰ ਲੈ ਕੇ ਕਈ ਵੱਡੇ ਖੁਲਾਸੇ ਵੀ ਕੀਤੇ ਤੇ ਕਿਹਾ ਕਿ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਉਸਨੇ ਦੱਸਿਆ ਕਿ ਇਹ ਉਸਦਾ ਜਿਹੜਾ ਕਿ ਪ- ਜਿਹੜੇ ਕਿ ਉਸਦੇ ਪਿਤਾ ਦੇ ਨਾਲ ਜਿਹੜੀ ਕਿ ਅਜਿਹੀ ਗੱਲਬਾਤ ਜੋੜ ਕੇ ਦੱਸੀ ਜਾ ਰਹੀ ਹੈ, ਇਹ ਬੇਹੱਦ ਨਿੰਦਣਯੋਗ ਹੈ, ਅਜਿਹਾ ਨਹੀਂ ਕਰਨਾ ਚਾਹੀਦਾ। ਤਾਂ ਇੱਕ ਬਿਆਨ ਜਿਹੜਾ ਕਿ ਉਸਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ। ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰੀਕੇ ਦੀ ਜਿਹੜੀ ਕਿ ਇਹ ਵੀਡੀਓ ਵਾਇਰਲ ਹੁੰਦੀ ਹੈ, ਪਰ ਇਸ ਨੂੰ ਜਿਹੜਾ ਕਿ ਐਡਿਟ ਕੀਤਾ ਹੋਇਆ ਦੱਸਿਆ ਜਾ ਰਿਹਾ, ਪਰ ਕੀ ਇਹ ਸੱਚੀ ਐਡਿਟ ਹੈ? ਤੁਸੀਂ ਵੀ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖ ਹੀ ਸਕਦੇ ਹੋ, ਕਿਸੇ ਪਾਸੋਂ ਕਿ ਇਹ ਵੀਡੀਓ ਐਡਿਟ ਲੱਗਦੀ ਹੈ, ਪਰ ਦੂਜੇ ਪਾਸੇ ਇਸ ਦੇ ਉੱਤੇ ਸਾਧਵੀ ਦਾ ਜੋ ਬਿਆਨ ਆਇਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
आज किसी ने मेरा वीडियो एडिट करके वायरल किया है। जब एक बेटी दुखी होती है ना, बेटी के जीवन में कोई दुख आता है, संकट आता है, तो एक पिता सबके सामने अपनी बेटी को गले लगाता है और ढाढ़स बंधवाता है कि बेटा कोई बात नहीं, चिंता मत करो, सब ठीक हो जाएगा। और पास में ही खड़े किसी व्यक्ति ने वीडियो बनाया, उसको एडिट किया, आज से तीन चार साल पहले एडिट करके हमें भेजा और धमकी दी कि बीस लाख रुपए लाओ, पैसे दो वरना वीडियो वायरल करेंगे। तो हमने जोधपुर में बोरनाडा पुलिस थाने में रिपोर्ट दर्ज करवाई।